ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਸਾਨੂੰ ਵੀਰਵਾਰ ਵਾਲੇ ਦਿਨ ਕਿਹੜੇ 5 ਕੰਮ ਕਰਨ ਤੋਂ ਬਚਣਾ ਚਾਹੀਦਾ ਹੈ। ਅਸੀਂ ਪਹਿਲਾਂ ਇਸ ਬਾਰੇ ਵੀਡੀਓ ਬਣਾ ਚੁੱਕੇ ਹਾਂ ਕਿ ਸਾਨੂੰ ਵੀਰਵਾਰ ਵਾਲੇ ਦਿਨ ਕਿਹੜੇ ਕੰਮ ਕਰਨੇ ਚਾਹੀਦੇ ਨੇ ਜਿਸ ਨਾਲ ਸਾਡੇ ਉੱਪਰ ਪੀਰਾਂ ਦੀ ਕਿਰਪਾ ਹੋ ਜਾਵੇ। ਪਰ ਅੱਜ ਦੀ ਵੀਡੀਓ ਇਸ ਲਈ ਖਾਸ ਹੈ ਕਿ ਇਸ ਵਿੱਚ ਅਸੀਂ ਸੰਗਤਾਂ ਨੂੰ ਉਹਨਾਂ ਕੰਮਾਂ ਬਾਰੇ ਦੱਸਾਂਗੇ ਜੋ ਸਾਨੂੰ ਵੀਰਵਾਰ ਵਾਲੇ ਦਿਨ ਕਦੇ ਵੀ ਨਹੀਂ ਕਰਨੇ ਚਾਹੀਦੇ। ਸੰਗਤ ਜੀ, ਜੇਕਰ ਇਹ ਕੰਮ ਜਾਣਬੁੱਝ ਕੇ ਵਾਰ-ਵਾਰ ਕਰਦੇ ਰਹੋਗੇ ਤਾਂ ਫਿਰ ਤੁਸੀਂ ਪੀਰਾਂ ਨੂੰ ਆਪੇ ਨਾਰਾਜ਼ ਕਰ ਬੈਠੋਗੇ ਅਤੇ ਇੱਕ ਦਿਨ ਤੁਹਾਡੀਆਂ ਇਹਨਾਂ ਗਲਤੀਆਂ ਕਰਕੇ ਤੁਸੀਂ ਬਰਬਾਦ ਵੀ ਹੋ ਜਾਵੋਗੇ। ਇਹ ਸਭ ਅਸੀਂ ਆਪਣੇ ਅੱਖੀਂ ਹੁੰਦੇ ਵੇਖਿਆ ਹੈ ਕਿ ਕਿਵੇਂ ਲੋਕ ਪੀਰਾਂ ਨੂੰ ਮਜ਼ਾਕ ਵਿੱਚ ਲੈਂਦੇ ਨੇ ਅਤੇ ਨਾਲ ਹੀ ਉਹ ਕੰਮ ਕਰਦੇ ਰਹਿੰਦੇ ਨੇ ਜਿਹੜੇ ਕਿ ਸਖਤ ਮਨ੍ਹਾ ਕੀਤੇ ਜਾਂਦੇ ਨੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਾਡੀ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਅਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਸਬਸਕ੍ਰਾਈਬ ਕਰਕੇ ਸਾਡੇ ਇਸ ਪੀਰਾਂ ਦੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਤਾਂ ਫਿਰ ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਉਹ 5 ਕੰਮ ਕਿਹੜੇ ਹਨ ਜੋ ਸਾਨੂੰ ਵੀਰਵਾਰ ਵਾਲੇ ਦਿਨ ਕਦੇ ਨਹੀਂ ਕਰਨੇ ਚਾਹੀਦੇ। ਸਭ ਤੋਂ ਪਹਿਲਾ ਕੰਮ ਸੰਗਤ ਜੀ ਜਿਹੜਾ ਤੁਸੀਂ ਵੀਰਵਾਰ ਵਾਲੇ ਦਿਨ ਨਹੀਂ ਕਰਨਾ ਹੈ ਉਹ ਹੈ ਕਿ ਇਸ ਦਿਨ ਭੁੱਲ ਕੇ ਵੀ ਕਿਸੇ ਨਸ਼ੇ ਦਾ ਸੇਵਨ ਨਹੀਂ ਕਰਨਾ ਹੈ, ਖਾਸ ਕਰਕੇ ਸ਼ਰਾਬ ਦਾ। ਸਾਡੇ ਕਈ ਵੀਰ ਭਰਾ ਵਿਆਹ ਸ਼ਾਦੀ ਦੇ ਬਹਾਨੇ ਭੁੱਲ ਜਾਂਦੇ ਨੇ ਤੇ ਵੀਰਵਾਰ ਵਾਲੇ ਦਿਨ ਵੀ ਸ਼ਰਾਬ ਅਤੇ ਮੀਟ ਵਗੈਰਾ ਦਾ ਸੇਵਨ ਕਰ ਲੈਂਦੇ ਨੇ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਚੀਜ਼ਾਂ ਹਮੇਸ਼ਾ ਲਈ ਛੱਡ ਦੇਣੀਆਂ ਚਾਹੀਦੀਆਂ ਨੇ। ਪਰ ਜੇਕਰ ਤੁਸੀਂ ਪੀਰਾਂ ਨੂੰ ਨਹੀਂ ਮੰਨਦੇ ਪਰ ਤੁਹਾਡੇ ਘਰ ਵਿੱਚ ਕੋਈ ਮੰਨਦਾ ਹੈ ਤਾਂ ਤੁਹਾਨੂੰ ਉਹਨਾਂ ਕਰਕੇ ਵੀ ਵੀਰਵਾਰ ਵਾਲੇ ਦਿਨ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਇਹਨਾਂ ਨੂੰ ਕਦੇ ਵੀ ਘਰ ਵਿੱਚ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਗਲਤੀ ਕਿਸੇ ਇੱਕ ਦੀ ਹੋਵੇਗੀ ਪਰ ਭੁਗਤਣੀ ਸਾਰਿਆਂ ਨੂੰ ਪੈ ਸਕਦੀ ਹੈ। ਇਸ ਲਈ ਇਸ ਗੱਲ ਦਾ ਤੁਸੀਂ ਹਮੇਸ਼ਾ ਖਿਆਲ ਰੱਖਣਾ ਹੈ ਕਿ ਵੀਰਵਾਰ ਵਾਲੇ ਦਿਨ ਕਿਸੇ ਪ੍ਰਕਾਰ ਦਾ ਤੁਸੀਂ ਨਸ਼ਾ ਨਹੀਂ ਕਰਨਾ ਹੈ। ਹੁਣ ਗੱਲ ਕਰਦੇ ਹਾਂ ਦੂਜੇ ਕੰਮ ਦੀ। ਦੂਜਾ ਕੰਮ ਇਹ ਹੈ ਕਿ ਵੀਰਵਾਰ ਵਾਲੇ ਦਿਨ ਅਤੇ ਸ਼ਨੀਵਾਰ ਵਾਲੇ ਦਿਨ ਜੇਕਰ ਤੁਹਾਨੂੰ ਕਿਤੋਂ ਕੋਈ ਚੀਜ਼ ਲੱਭੇ, ਜਿਵੇਂ ਲੋਹੇ ਦੀ ਕੋਈ ਚੀਜ਼, ਤਾਂ ਤੁਸੀਂ ਉਸ ਨੂੰ ਘਰ ਨਹੀਂ ਲੈ ਕੇ ਆਉਣਾ ਹੈ। ਕਦੇ ਜੇਕਰ ਸਾਨੂੰ ਕੋਈ ਲੋਹੇ ਦੀ ਚੀਜ਼ ਰਾਹ ਵਿੱਚ ਕਿਤੇ ਪਈ ਮਿਲ ਜਾਵੇ, ਜਿਵੇਂ ਕੋਈ ਔਜ਼ਾਰ ਜਾਂ ਕੋਈ ਵੀ ਚੀਜ਼ ਜੋ ਕਿਸੇ ਦੀ ਡਿੱਗੀ ਹੋਈ ਹੋਵੇ, ਤਾਂ ਉਸ ਨੂੰ ਬਿਨਾਂ ਛੂਹੇ ਅੱਗੇ ਲੰਘ ਜਾਣਾ ਹੈ। ਉਸ ਨੂੰ ਆਪਣੇ ਘਰ ਵੀਰਵਾਰ ਵਾਲੇ ਦਿਨ ਕਦੇ ਨਹੀਂ ਲਿਆਉਣਾ ਚਾਹੀਦਾ। ਤੀਜਾ ਕੰਮ ਸੰਗਤ ਜੀ ਜੋ ਤੁਸੀਂ ਨਹੀਂ ਕਰਨਾ ਹੈ ਉਹ ਹੈ ਕਿ ਤੁਸੀਂ ਵੀਰਵਾਰ ਵਾਲੇ ਦਿਨ ਸਿਰ ਨਹੀਂ ਧੋਣਾ ਹੈ ਅਤੇ ਨਾ ਹੀ ਇਸ ਦਿਨ ਸਾਬਣ ਨਾਲ ਕੱਪੜੇ ਧੋਣੇ ਚਾਹੀਦੇ ਹਨ। ਇਹ ਗੱਲ ਸਾਡੇ ਚੋਂ ਬਹੁਤੇ ਭਗਤਾਂ ਨੂੰ ਪਤਾ ਹੋਵੇਗੀ, ਪਰ ਜਿਨ੍ਹਾਂ ਨੂੰ ਨਹੀਂ ਪਤਾ ਅਸੀਂ ਉਹਨਾਂ ਨੂੰ ਦੱਸ ਦਈਏ ਕਿ ਕਦੇ ਵੀ ਵੀਰਵਾਰ ਅਤੇ ਸ਼ਨੀਵਾਰ ਵਾਲੇ ਦਿਨ ਸਿਰ ਨਹੀਂ ਧੋਣਾ ਚਾਹੀਦਾ ਅਤੇ ਨਾ ਹੀ ਇਸ ਦਿਨ ਆਪਣੇ ਨਹੁੰ ਕੱਟਣੇ ਚਾਹੀਦੇ ਹਨ।
ਚੌਥਾ ਕੰਮ ਸੰਗਤ ਜੀ, ਜੋ ਤੁਸੀਂ ਵੀਰਵਾਰ ਵਾਲੇ ਦਿਨ ਕਦੇ ਨਹੀਂ ਕਰਨਾ ਹੈ, ਉਹ ਹੈ ਕਿ ਕਿਸੇ ਵੀ ਫੱਕਰ ਫਕੀਰ ਨੂੰ ਮਾੜਾ ਨਹੀਂ ਬੋਲਣਾ ਹੈ। ਕਈ ਵਾਰ ਸਾਡੇ ਘਰ ਵੀਰਵਾਰ ਵਾਲੇ ਦਿਨ ਕੋਈ ਫਕੀਰ ਜਾਂ ਮੰਗਤਾ ਆ ਜਾਵੇ ਤਾਂ ਉਸ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਦੇਣਾ ਹੈ, ਪਰ ਉਸ ਨੂੰ ਮਾੜਾ ਚੰਗਾ ਨਹੀਂ ਬੋਲਣਾ ਹੈ। ਤੁਹਾਡੇ ਕੋਲ ਕੁਝ ਨਾ ਵੀ ਹੋਵੇ ਤਾਂ ਤੁਸੀਂ ਉਸ ਅੱਗੇ ਹੱਥ ਜੋੜ ਕੇ ਉਸ ਨੂੰ ਅੱਗੇ ਜਾਣ ਲਈ ਆਖ ਸਕਦੇ ਹੋ, ਪਰ ਕਦੇ ਵੀ ਆਪਣੇ ਮੂੰਹੋਂ ਉਸ ਨੂੰ ਬੁਰਾ ਭਲਾ ਨਹੀਂ ਆਖਣਾ ਚਾਹੀਦਾ। ਪੰਜਵਾਂ ਕੰਮ, ਤੁਸੀਂ ਵੀਰਵਾਰ ਵਾਲੇ ਦਿਨ ਇੱਕ ਖਾਸ ਖਿਆਲ ਰੱਖਣਾ ਹੈ ਕਿ ਤੁਹਾਡੇ ਕੋਲੋਂ ਕਿਸੇ ਦਾ ਵੀ ਦਿਲ ਨਾ ਦੁਖੇ। ਕਿਸੇ ਦਾ ਦਿਲ ਦੁਖਾਉਣ ਵਾਲਾ ਆਪ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਕਿਸੇ ਦੀ ਬਦਦੁਆ ਤੁਹਾਨੂੰ ਬਰਬਾਦ ਕਰ ਸਕਦੀ ਹੈ, ਕਿਉਂਕਿ ਬਦਦੁਆ ਬਹੁਤ ਛੇਤੀ ਅਸਰ ਕਰਦੀ ਹੈ। ਇਸ ਲਈ ਵੀਰਵਾਰ ਵਾਲੇ ਦਿਨ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਤੁਹਾਡੇ ਕੋਲੋਂ ਕਿਸੇ ਦਾ ਦਿਲ ਨਾ ਦੁਖੇ। ਸੰਗਤ ਜੀ, ਇਹ ਜੋ 5 ਕੰਮ ਅਸੀਂ ਤੁਹਾਨੂੰ ਦੱਸੇ ਨੇ, ਇਹਨਾਂ ਨੂੰ ਕਦੇ ਵੀ ਤੁਸੀਂ ਵੀਰਵਾਰ ਵਾਲੇ ਦਿਨ ਨਹੀਂ ਕਰਨਾ ਹੈ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।